ਸਰਜਣ ਸੱਚਾ ਪਾਤਸ਼ਾਹ ਹੋ ਸਿਰਸ਼ਾ ਦੇ ਸ਼ਾਹ ਹੋ ਜਿਸ ਪਾਸ ਬਠਿਆ ਸੋਹੀਐ ਸੁਬਨਾ ਦਾ ਵੇਸਾ ਹੋ ਦੰਡੋ ਤ ਬੰਦਨਾਨਕ ਬਾਰ ਸਰਬ ਕਲਾ ਸਮਰਥ ਡੋਲਣ ਤੇ ਰੱਖੋ ਪ੍ਰਭੂ ਨਾਨਕ ਦੇ ਕਰ ਹੱਥ ਫਿਰਤ ਫਿਰਤ ਪ੍ਰਭ ਆਇਆ ਪ੍ਰਿਆ ਤੂੰ ਸ਼ਰਣਾਇ ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ ਸਤਨਾਮ ਸ੍ਰੀ ਵਾਹਿਗੁਰੂ ਸਭ ਜੀਉ ਬੈਰਾੜੀ ਮਹੱਲਾ ਚੌਥਾ ਜਪ ਮੰਨ ਹਰ ਹਰ ਨਾਮ ਨਿਤ ਧਿਆਏ ਜੋ ਇੱਛੈ ਸੋਈ ਫਲ ਪਾਵੇ ਫਿਰ ਦੁੱਖ ਨਾ ਲੱਗੇ ਆਈ ਰਹਾਉ ਜਪ ਮੰਨ ਹਰ ਹਰ ਨਾਮ ਨਿਤ ਧਿਆਈ ਜੋ ਇੱਛੈ ਸੋਈ ਫਲ ਪਾਵੇ ਫਿਰ ਦੁੱਖ ਨਾ ਲੱਗੇ ਆਈ ਰਹਾਉ ਸੋ ਜਪ ਸੋ ਤਪ ਸਾਭ ਰਤ ਪੂਜਾ ਜਿਤ ਹਰਿ ਸੋ ਪ੍ਰੀਤ ਲਗਾਈ ਬਿਨ ਹਰ ਪ੍ਰੀਤ ਹੁਰ ਪ੍ਰੀਤ ਸਭ ਝੂਠੀ ਇਕ ਖਿੰਮਹਿ ਬਿਸਰ ਸਭ ਜਾਈ ਤੂੰ ਬੇਅੰਤ ਸਰਬ ਕਲ ਪੂਰਾ ਕਿਛ ਕੀਮਤ ਕਹੀ ਨ ਜਾਏ ਨਾਨਕ ਸ਼ਰਣ ਤੁਮਾਰੀ ਹਰ ਜਿਓ ਪਾਵੈ ਤਮੇ ਛਡਾਈ ਤੂੰ ਬੇਅੰਤ ਸਰਬ ਕਲ ਪੂਰਾ ਗਛ ਕੀਮਤ ਕਹੀ ਨ ਜਾਏ ਨਾਨਕ ਸ਼ਰਨ ਤੁਮਾਰੀ ਹਰ ਜਿਓ ਪਾਵੈ ਤਮੈ ਛਡਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ